ਸ਼੍ਰੋਮਣੀ ਅਕਾਲੀ ਦਲ ਦੇ ਇਸਤਰੀ ਵਿੰਗ ਦੀ ਪ੍ਰਧਾਨ ਬੀਬੀ Jagir kaur ਦਾ ਕਹਿਣਾ ਹੈ ਕਿ ਭੁਲੱਥ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਪਹਿਲਾਂ ਹੀ ਆਪਣੀ ਹਾਰ ਮੰਨ ਚੁੱਕੇ ਨੇ। ਜਲੰਧਰ ਵਿਖੇ ਮੀਡੀਆ ਨਾਲ ਗੱਲਬਾਤ ਕਰਦਿਆਂ ਬੀਬੀ ਜਗੀਰ ਕੌਰ ਨੇ ਕਿਹਾ ਕਿ ਖਹਿਰਾ ਹੁਣ ਕਾਂਗਰਸ ਵਿੱਚ ਵਾਪਸੀ ਕਰਨਾ ਚਾਹੁੰਦੇ ਹਨ। ਬੀਬੀ ਨੇ ਕਿਹਾ ਹੈ ਕਿ ਅਕਾਲੀ ਦਲ ਦੀ ਭੁਲੱਥ ਹਲਕੇ ਵਿੱਚ ਕਾਫੀ ਮਜ਼ਬੂਤ ਸਥਿਤੀ ਹੈ, ਜਦੋਂ ਕਿ ਉਹਨਾਂ ਨੇ ਕਾਂਗਰਸ ਅਤੇ ਆਪ ਤੇ ਨਿਸ਼ਾਨਾ ਸਾਧਦਿਆਂ ਕਿਹਾ ਹੈ ਕਿ ਇਹਨਾਂ ਦੇ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਦੱਸ ਦਈਏ ਕਿ ਵੀਰਵਾਰ ਨੂੰ ਪਰਮਜੀਤ ਸਿੰਘ ਰਾਏਪੁਰ ਨੂੰ ਜਲੰਧਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਬਣਾਏ ਜਾਣ ਤੇ ਬੀਬੀ ਜਗੀਰ ਕੌਰ ਮੁੱਖ ਤੌਰ ਤੇ ਉੱਥੇ ਪਹੁੰਚੇ ਹੋਏ ਸਨ। ਉਹਨਾਂ ਨੇ ਰਾਏਪੁਰ ਨੂੰ ਵਧਾਈ ਦਿੱਤੀ ਅਤੇ ਕਿਹਾ ਹੈ ਕਿ ਉਹ ਪਾਰਟੀ ਲਈ ਵੱਧ ਚੜ੍ਹ ਕੇ ਕੰਮ ਕਰਦੇ ਹਨ, ਜਿਸ ਸਦਕਾ ਉਹਨਾਂ ਨੂੰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲੋਂ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ। ਇਸ ਦੌਰਾਨ ਬੀਬੀ ਨੇ ਕਿਹਾ ਹੈ ਕਿ ਵਿਧਾਨ ਸਭਾ ਚੋਣਾਂ ਵਿੱਚ ਇਸਤਰੀ ਵਿੰਗ ਅਹਿਮ ਭੂਮਿਕਾ ਨਿਭਾਵੇਗੀ।
ਔਰਤਾਂ ਨੇ ਮੇਰਾ ਖਿਆਲ ਹੈ ਕਿ ਹਰ ਹਲਕੇ ਵਿੱਚ ਆਪਣੀ ਪੂਰੀ ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾ ਰਹੀਆਂ। ਸਾਰੇ ਜ਼ਿਲ੍ਹਿਆਂ ਵਿੱਚ ਜਿਸ ਵੀ ਹਲਕੇ ਵਿੱਚ ਮੈਂ ਪਤਾ ਕਰ ਰਹੀ ਹਾਂ, ਉਹ ਸਾਰੇ ਕਹਿ ਰਹੇ ਹੈ ਕਿ ਔਰਤਾਂ ਭਾਵੇਂ ਉਹ ਛੋਟੀ ਇੱਕ ਵਰਕਰ ਵੀ ਹੈ, ਉਹ ਤੋਂ ਲੈ ਕੇ ਅਹੁਦੇਦਾਰ ਤੱਕ ਹਰ ਔਰਤ ਜਿਹੜੀ ਹੈ 24 ਘੰਟੇ ਉਹਨਾਂ ਦੇ ਨਾਲ ਸਾਥ ਦੇ ਰਹੀ ਹੈ। ਮੈਂ ਅੱਜ ਵੀ ਫਗਵਾੜੇ ਦੇ ਵਿੱਚ ਔਰਤਾਂ ਦਾ ਬੜਾ ਵੱਡਾ ਸੰਮੇਲਨ ਹੋ ਰਿਹਾ, ਉੱਥੇ ਜਾ ਰਹੀ ਹਾਂ ਤੇ ਹਰ ਇੱਕ ਨੂੰ ਇੱਕੋ ਹਦਾਇਤ ਹੈ ਕਿ ਪਾਰਟੀ ਦੀ ਪੂਰੀ ਵਫਾਦਾਰੀ ਦੇ ਨਾਲ ਤਨਦੇਹੀ ਨਾਲ ਸੇਵਾ ਕਰਨੀ। ਔਰ ਪਾਰਟੀ, ਮੇਰੇ ਖਿਆਲ ਹੈ ਕਿ ਔਰਤਾਂ ਜਿਹੜੀਆਂ ਇਸ ਚੋਣ ਦੇ ਵਿੱਚ ਬੜੀ ਵੱਡੀ ਭੂਮਿਕਾ ਨਿਭਾਉਣਗੀਆਂ ਔਰ ਸਭ ਤੋਂ ਵੱਡਾ ਸਿਹਰਾ ਔਰਤਾਂ ਦੇ ਸਿਰ ਜਾਏਗਾ ਔਰ ਸਭ ਤੋਂ ਜ਼ਿਆਦਾ ਜਿਹੜੀ ਵੋਟ ਹੈ ਉਹ ਔਰਤਾਂ ਦੀ ਪੋਲ ਹੋਏਗੀ। ਲੋਕਾਂ ਨੂੰ ਆਦਤ ਹੁੰਦੀ ਹੈ ਇੱਧਰ ਉੱਧਰ ਹੱਥ ਮਾਰਦੇ ਫਿਰਦੇ ਆ, ਪਰ ਪਾਰਟੀਆਂ ਜਿਹੜੀਆਂ ਹਮੇਸ਼ਾ ਵਫਾਦਾਰ ਲੋਕਾਂ ਦੀ ਕਦਰ ਕਰਦੀਆਂ ਤੇ ਉਹਨਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿਹੜੇ ਦੂਜੇ ਪਾਸੇ ਜਾਂਦੇ ਹੁੰਦੇ ਆ, ਕੋਈ ਇੱਜ਼ਤ ਨਹੀਂ ਹੁੰਦੀ, ਕੋਈ ਸਤਿਕਾਰ ਨਹੀਂ ਹੁੰਦਾ, ਉਹ ਲੋਕ ਫਿਰ ਜਿਹੜੇ ਬਾਅਦ 'ਚ ਪਛਤਾਉਂਦੇ ਆ। ਮੈਂ ਸਮਝਦੀ ਹਾਂ ਕਿ ਜਿਹੜੇ ਪਾਰਟੀ 'ਚ ਤੁਰੇ ਹੁੰਦੇ ਆ, ਕਦੀ ਅੱਜ ਕਿਸੇ ਨੂੰ ਕੋਈ ਮਾਣ ਮਿਲ ਗਿਆ, ਕੋਈ ਨੂੰ ਕੱਲ੍ਹ ਮਿਲ ਜਾਏਗਾ, ਤੇ ਪਾਰਟੀ ਵਿੱਚ ਪੱਕੇ ਹੋ ਕੇ ਰਹਿਣਾ ਚਾਹੀਦਾ। ਪੱਕੇ ਹੀ ਬੰਦਿਆਂ ਦੀ ਇੱਜ਼ਤ ਹੈ। ਸਰਦਾਰ ਪਰਮਜੀਤ ਸਿੰਘ ਰਾਏਪੁਰ ਪੱਕੇ ਸੀ, ਤਾਂ ਹੀ ਕਰਕੇ ਇੱਜ਼ਤ ਕਰਕੇ ਪਾਰਟੀ ਦੇ ਮੁਖੀ ਨੇ ਇੱਥੇ ਆ ਕੇ ਉਹਨਾਂ ਨੂੰ ਸਤਿਕਾਰ ਦਿੱਤਾ।